ਰਾਜਵੀਰ ਤੋਂ ਛੋਟੀ ਇੱਕ ਭੈਣ ਹੈ ਸਾਡੀ, ਕਮਲਪ੍ਰੀਤ ਕੌਰ, USA ਹੈ ਸੈਟਲ ਹੁਣ। ਜਿਸ ਦਿਨ ਦਾ 27 ਤਰੀਕ ਨੂੰ ਐਕਸੀਡੈਂਟ ਹੋਇਆ ਤੜਕੇ ਵੇਲੇ ਰਾਜਵੀਰ ਦਾ, ਨਾਲ ਇਹਦੇ ਚਾਰ ਦੋਸਤ ਹੋਰ, ਸਾਰੇ ਤੁਹਾਨੂੰ ਪਤਾ ਹੀ ਆ, ਤੁਸੀਂ ਨਿਊਜ਼ 'ਚ ਭਲੀ ਭਾਂਤੀ ਜਾਣਦੇ ਹੋ ਕਿ ਮੋਟਰਸਾਈਕਲ ਲੈ ਕੇ ਚੱਲੇ ਸੀ ਸਪੀਤੀ ਨੂੰ। ਭੈਣ ਹੋਣੀ ਤਿੰਨਾਂ ਚਾਰਾਂ ਦਿਨਾਂ ਤੋਂ ਬਾਅਦ ਆ ਗਈ ਸੀ ਸਾਡੇ ਕੋਲੇ, ਹਸਪੀਟਲ ਪਹੁੰਚ ਗਏ ਸੀ ਫੋਰਟਿਸ 'ਚ। ਉਸ ਦਿਨ ਤੋਂ ਸਾਰੀ ਸਿਚੁਏਸ਼ਨ ਤੁਹਾਨੂੰ ਵੀ ਪਤਾ ਹੈ, ਭੈਣ ਨੂੰ, ਸਾਨੂੰ ਸਭ, ਕੁਲਵਿੰਦਰ ਖੜਾ ਹੈ, ਐਮੀ ਸਭ ਜਿੰਨੇ ਅਸੀਂ, ਰਣਜੀਤ, ਹਰ ਸਾਰੇ, ਮੈਂ ਬਹੁਤੇ ਨਾਂ ਨੇ, ਕਿਉਂਕਿ ਇੱਕ ਇੱਥੋਂ ਇੱਕ ਪੋਜ਼ਿਟਿਵ ਗੱਲ ਇਹ ਨਿਕਲਦੀ ਹੈ ਕਿ ਸਾਡੇ ਭੈਣ ਭਰਾ ਇਕੱਠੇ ਹੁੰਦੇ ਆ, ਅਸੀਂ ਇਕੱਠੇ ਹੁੰਦੇ ਆ ਔਰ ਮੈਨੂੰ ਲੱਗਦਾ ਇਕੱਠੇ ਹੋਣੇ ਸ਼ੁਰੂ ਹੋ ਗਏ ਆ। ਹਾਦਸਾ ਬਹੁਤ ਵੱਡਾ ਹੈ, ਘਾਟਾ ਬਹੁਤ ਵੱਡਾ ਹੈ, ਪਰ ਇੱਥੇ ਨਾ ਇਸ ਬੇਨਤੀ ਨੂੰ ਆਪਣੇ ਭਰਾ ਸਮਝ ਲਿਓ, ਆਪਣਾ ਪੁੱਤ ਸਮਝ ਲਿਓ, ਇਹ ਜ਼ਰੂਰ ਕਬੂਲ ਕਰ ਲਿਓ ਕਿ ਜਾਣ ਵਾਲੇ ਤੁਰ ਜਾਂਦੇ ਆ, ਮਗਰੋਂ ਪਰਿਵਾਰ ਇਕੱਲੇ ਹੀ ਰਹਿ ਜਾਂਦੇ ਆ। ਹੈ ਤੇ ਆਪਾਂ ਸਾਰੇ ਨਾ ਜਿੱਦਾਂ ਹਸਪੀਟਲ ਤੋਂ ਲੈ ਕੇ ਅੱਜ ਇਸ ਸਭਾ 'ਚ ਬੈਠੇ ਆ, ਮੇਰੇ ਭਰਾ ਬਣ ਕੇ, ਮੇਰੀਆਂ ਭੈਣਾਂ ਬਣ ਕੇ ਤੁਸੀਂ ਆਉਣੋਂ ਨਾ ਹਟਿਓ। ਹੈਂ। ਨਹੀਂ, ਇਹ ਗੱਲਾਂ ਭੋਗਾਂ ਤੱਕ ਰਹਿ ਜਾਂਦੀਆਂ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਠੰਡੀਆਂ ਪੈ ਜਾਂਦੀਆਂ, ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆ, ਆਪਾਂ ਸਾਰੇ ਕਬੀਲਦਾਰ ਆ, ਸਾਡੇ ਸਾਰਿਆਂ ਦੇ ਮੋਢਿਆਂ ਤੇ ਜ਼ਿੰਮੇਵਾਰੀਆਂ ਨੇ। ਪਰ ਮੈਨੂੰ ਲੱਗਦਾ ਕਿ ਉਹ ਸਾਡੀ ਮਾਂ ਬੈਠੀ ਹੈ ਤੇ ਧੰਨ ਜਿਗਰਾ ਹੈ ਉਸ ਮਾਂ ਦਾ। ਮੈਂ ਤਾਂ ਕਹਿੰਦਾ ਸਾਡੀ ਸ਼ੇਰਨੀ ਮਾਂ ਹੈ ਸੱਚੀ, ਜਿਹਨੇ ਐਡਾ ਐਡਾ ਜਵਾਨ ਪੁੱਤ ਜੰਮਿਆ, ਜਿਹਦੀ ਕੁੱਖ ਨੂੰ ਭਾਗ ਲੱਗੇ, ਤੇ ਬਹੁਤ ਬਹੁਤ ਹੌਸਲੇ ਵਾਲੀ ਹੈ, ਵੱਡੇ ਜਿਗਰੇ ਵਾਲੀ ਹੈ ਸੱਚੀ ਉਹ। ਹੁਣ ਸੱਟ ਵੱਡੀ ਹੈ, ਇਸ ਕਰਕੇ ਕਦੇ ਕਦੇ ਡੋਲਦੀ ਹੈ, ਪਰ ਨਾਲ ਦੀ ਨਾਲ, ਔਰ ਅਸੀਂ ਇਸ ਗੱਲ ਦੇ ਗਵਾਹ ਹੈ, ਹਸਪੀਟਲ ਦੇ ਵਿੱਚ 10-12 ਦਿਨਾਂ 'ਚ ਇੱਕ ਸੈਕਿੰਡ ਨਹੀਂ ਆਇਆ ਸੀਗਾ ਜਿਸ ਵੇਲੇ ਸਾਡੀ ਮਾਂ ਨੇ ਕਿਹਾ ਹੋਵੇ ਕਿ ਮਹਾਰਾਜ ਦੀ ਰਜ਼ਾ ਤੋਂ ਬਾਹਰ ਨਹੀਂ। ਹਰ ਇੱਕ ਪਲ ਭਾਣੇ 'ਚ ਸੀ, ਪਰ ਉਹਨੂੰ ਬਹੁਤ ਯਕੀਨ ਸੀ ਕਿ ਮਹਾਰਾਜ ਨੇ ਬਖਸ਼ ਦੇਣਾ ਇਹਨੂੰ, ਕੋਈ ਇਹਦਾ ਪਿਛਲਾ ਕਰਮ ਹੈ, ਕੋਈ ਨਹੀਂ, ਮਹਾਰਾਜ ਨੇ ਕੱਟ ਦੇਣਾ। ਤਾਂ ਇਸ ਬੇਨਤੀ ਨੂੰ ਜ਼ਰੂਰ ਆਪਣੇ ਇੱਥੇ ਲੈ ਕੇ ਜਾਇਓ ਕਿ ਆਪਾਂ ਆਉਣੋਂ ਨਹੀਂ ਹਟਣਾ ਹੈ। ਤੇ ਜਿਹੜੇ ਬਹੁਤ ਦੂਰੋਂ ਦੂਰੋਂ ਪਰਿਵਾਰ ਆਏ ਹੋ, ਤਾਂ ਸਾਡੇ ਕਲਾਕਾਰਾਂ ਲਈ, ਸਾਡੇ ਲਈ ਤੁਸੀਂ ਅਰਦਾਸ ਕਰ ਜਿਓ ਕਿ ਅੱਜ ਮਹਾਰਾਜ ਦੀ ਹਜ਼ੂਰੀ 'ਚ ਖੜੇ ਬੈਠੇ ਹਾਂ ਅਸੀਂ, ਅਸੀਂ ਨਿਭ ਜਾਈਏ। ਸਾਨੂੰ ਮਹਾਰਾਜ ਇਹੋ ਜਿਹੇ ਹੀਲੇ ਸਬੀਲੇ ਉਸ ਮਾਂ ਦੇ ਚਰਨਾਂ ਦੀ ਛੋਹ ਸਾਨੂੰ ਦਿੰਦਾ ਰਹੇ, ਅਸੀਂ ਹਾਜ਼ਰ ਰਹੀਏ। ਤੇ ਨਹੀਂ ਤਾਂ ਇਸ ਜ਼ਿੰਦਗੀ ਚ ਆਉਣ ਦਾ ਕੋਈ ਫਾਇਦਾ ਨਹੀਂ ਹੈ। ਆਪਣੇ ਆਪਣੇ ਘਰਾਂ ਨੂੰ ਸਭ ਸਿਆਣੇ ਆ। ਤੇ ਭੈਣ ਹੋਣੀ ਆਏ ਉਸ ਦਿਨ ਦੇ ਅਸੀਂ ਇਹੀ ਕਹੀ ਜਾਂਦੇ ਹਾਂ, ਭੈਣੇ ਅਸੀਂ ਰਾਜਵੀਰ ਤਾਂ ਨਹੀਂ ਹੈਗੇ, ਪਰ ਅਸੀਂ ਰਾਜਵੀਰ ਤੋਂ ਘੱਟ ਵੀ ਨਹੀਂ ਹੈਗੇ।
ਅਸੀਂ ਰਾਜਵੀਰ ਤੋਂ ਘੱਟ ਵੀ ਨਹੀਂ ਹੈਗੇ, ਅਸੀਂ ਓਨੇ ਹੀ ਪਿਆਰੇ ਹਾਂ ਤੇਰੇ ਲਈ ਤੇ ਤੂੰ ਵੀ ਸਾਨੂੰ ਓਨੀ ਹੀ ਪਿਆਰੀ ਹੈ। ਸਾਡੀ ਭੈਣ ਹੈ, ਸਾਡੀ ਇੱਜ਼ਤ ਹੈ, ਤੂੰ ਸਾਡੇ ਸਿਰ ਦਾ ਤਾਜ ਹੈ। ਕੱਲ ਸ਼ਾਮਾਂ ਨੂੰ ਉਹਦਾ ਚਿੱਤ ਸੀ, ਕਹਿੰਦੀ ਵੀਰੇ ਮੈਂ ਕੱਲ ਨੂੰ ਸਭਾ ਦੇ ਵਿੱਚ ਮੈਂ ਕੁਝ ਬੋਲਣਾ ਚਾਹੁੰਦੀ ਹਾਂ, ਮੈਂ ਕੁਝ ਬੋਲਣਾ ਚਾਹੁੰਦੀ ਹਾਂ। ਸੋ ਸਾਡੇ ਸਾਰਿਆਂ ਵੱਲੋਂ ਭੈਣ ਮੇਰੀਏ ਤੈਨੂੰ ਆਵਾਜ਼ ਮਾਰਦੇ ਹਾਂ, ਸੱਦਾ ਸਾਡੀ ਭੈਣ ਨੂੰ ਕਿ ਆ ਤੇ ਵੱਡੇ ਜਿਗਰੇ ਦੇ ਨਾਲ ਮਹਾਰਾਜ ਦੀ ਹਜ਼ੂਰੀ 'ਚ ਜੋ ਮਹਾਰਾਜ ਬੋਲਦੇ ਆ ਨਾ, ਉਹਦੇ ਹਾਣ ਦਾ ਹੋ ਕੇ ਕੁਝ ਬੋਲ ਕੇ ਜਾ। ਸਾਡੀ ਭੈਣ ਕਮਲਪ੍ਰੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਮੇਰਾ ਪਿਆਰਾ ਤੇ ਮੇਰਾ ਵੱਡਾ ਵੀਰ ਰਾਜਵੀਰ ਸਿੰਘ ਜਵੰਦਾ ਮੇਰੇ ਫਾਦਰ ਤੋਂ ਬਾਅਦ ਮੇਰੇ ਲਈ ਪਿਤਾ, ਮੇਰੀ ਸਾਰੀ ਦੁਨੀਆ, ਅੱਜ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹ ਹਮੇਸ਼ਾ ਹੀ ਸਾਡੇ ਦਿਲਾਂ ਦੀ ਧੜਕਣ ਬਣ ਕੇ ਰਹਿਣਗੇ, ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ ਤਾਜ਼ਾ ਰਹਿਣਗੇ, ਜਿਉਂਦੇ ਰਹਿਣਗੇ। ਪਰਮਾਤਮਾ ਨੇ ਇੱਕ ਵਿਲੱਖਣ ਹੀ ਰੂਹ ਸਾਡੇ ਪਰਿਵਾਰ ਦੇ ਵਿੱਚ ਭੇਜੀ ਇਹ। ਪਰਿਵਾਰ ਦਾ ਸਭ ਤੋਂ ਵੱਡਾ ਤੇ ਹੋਣਹਾਰ ਬੱਚਾ ਸੀ ਵੀਰ ਜੀ। ਜਿਵੇਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਵਿੱਚ ਹੀਰਾ ਇੱਕ ਅਲੱਗ ਹੀ ਚਮਕਦਾ ਨਜ਼ਰ ਆਉਂਦਾ ਹੈ, ਇਹ ਉਹ ਸ਼ਖਸੀਅਤ ਸਨ। ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਫਾਦਰ ਤੇ ਵੀਰ ਜੀ ਅੱਜ ਸਾਡੇ ਵਿਚਕਾਰ ਨਹੀਂ ਰਹੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਨੂੰ ਇੰਨੀ ਤਾਕਤ ਬਖਸ਼ਣ ਕਿ ਅਸੀਂ ਉਹਨਾਂ ਨੂੰ ਪ੍ਰੇਰਨਾ ਮੰਨ ਕੇ ਉਹਨਾਂ ਦੇ ਸਾਰੇ ਸੁਪਨੇ ਸੱਚ ਕਰ ਸਕੀਏ। ਮੇਰੇ ਵੀਰ ਜੀ ਜੋ ਵੀ ਹਨ, ਉਸ ਪਿੱਛੇ ਸਾਡੇ ਫਾਦਰ ਦਾ ਬਹੁਤ ਰੋਲ ਹੈ। ਸਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਇੱਕ ਰੰਗਮੰਚ ਦਿੱਤਾ।
ਉਹਨਾਂ ਨੂੰ ਪੜ੍ਹਾਇਆ, ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ। ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ, ਉਹ ਸਾਡੇ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ, ਪਰ ਉਹ ਇਹ ਆਪ ਨਾ ਬਣ ਸਕੇ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ, ਜਿਵੇਂ ਤੂੰਬੀ ਵਜਾਉਣਾ, ਅਲਗੋਜੇ, ਹਾਰਮੋਨੀਅਮ ਵਜਾਉਣਾ, ਇਹ ਸਾਰੀਆਂ ਚੀਜ਼ਾਂ ਵਿੱਚ ਇੰਟਰਸਟ ਪੈਦਾ ਕੀਤਾ। ਤੇ ਵੀਰ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜ੍ਹਾਇਆ, ਉੱਥੇ ਉਹਨਾਂ ਨੇ ਬਤੌਰ ਮਿਊਜ਼ਿਕ ਦੀ ਸਿਖਲਾਈ ਲਈ ਤੇ ਜੋ ਵੀ ਹੈ ਤੁਹਾਡੇ ਸਾਹਮਣੇ ਅੱਜ ਹਨ। ਵੀਰ ਜੀ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਰੱਖਦੇ ਸੀ। ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈਸ ਅਪ ਉਹਨਾਂ ਦਾ ਅੱਜ ਤੁਸੀਂ ਦੇਖਦੇ ਸੀ, ਇਹ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਗਾਇਕ ਬਣਾਂ। ਤਾਂ ਬਚਪਨ ਦੇ ਵਿੱਚ ਉਹ ਕੁੜਤਾ ਪਾ ਕੇ, ਚਾਦਰਾ ਪਾ ਕੇ, ਇੱਕ ਉੱਚੀ ਜਗ੍ਹਾ ਤੇ ਖੜ੍ਹ ਕੇ ਗਾਇਆ ਕਰਦੇ ਸੀ ਤੇ ਅਸੀਂ ਸਾਰੇ ਕਜ਼ਨਸ ਬੈਠ ਕੇ ਉਹਨਾਂ ਨੂੰ ਸੁਣਿਆ ਕਰਦੇ ਸੀ। ਇੰਨਾ ਹੀ ਨਹੀਂ, ਵੀਰ ਜੀ ਦੇ ਗਲੇ ਦੀ ਸਿਰਫ ਕਲਾ ਨਹੀਂ ਸੀ, ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾ ਸਨ। ਅੱਛੀ ਹੈਂਡਰਾਈਟਿੰਗ, ਹੱਥਾਂ ਦੇ ਵਿੱਚ ਕਲਾ, ਚਿੱਤਰਕਾਰੀ, ਬਹੁਤ ਅੱਛੀਆਂ ਡਰਾਇੰਗਸ ਬਣਾਉਣੀਆਂ। ਇਹ ਡਰਾਇੰਗ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ ਨੂੰ ਹੀ ਨਹੀਂ ਰੰਗਿਆ, ਸਾਡੇ ਜੀਵਨ ਨੂੰ ਵੀ, ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ। ਮੇਰੇ ਦਿਲ ਦੀ ਇੱਕ ਰੀਝ ਸੀ ਕਿ ਮੇਰਾ ਵੀਰ ਵੱਡਾ ਹੋ ਕੇ ਇੱਕ ਪੁਲਿਸ ਆਫੀਸਰ ਬਣੇ, ਉਹ ਸਾਡੇ ਫਾਦਰ ਤੋਂ ਵੀ ਵੱਡਾ ਬਣੇ ਤੇ ਉਹ ਬਣੇ। ਫਿਰ ਉਹਨਾਂ ਦੀਆਂ ਜੋ ਇੱਛਾਵਾਂ ਸਨ ਕਿ ਇੱਕ ਸਿੰਗਰ ਬਣਨਾ ਉਹਨਾਂ ਦੇ ਸ਼ੌਂਕ ਸੀ, ਤਾਂ ਮੇਰਾ ਮਨ ਇਹ ਵੀ ਸੀ ਕਿ ਇੱਕ ਅੱਛਾ ਗਵੱਈਆ ਵੀ ਬਣਨ, ਤੇ ਪਰਮਾਤਮਾ ਨੇ ਉਹ ਵੀ ਰੀਝ ਪੂਰੀ ਕੀਤੀ। ਪਰ ਅਫਸੋਸ ਇਹ ਹੈ ਕਿ ਉਹਨਾਂ ਦੀ ਆਯੂ ਇੰਨੀ ਲੰਬੀ ਨਹੀਂ ਸੀ। ਸਾਡੇ ਮਦਰ ਦਾ ਸ਼ੇਰ ਪੁੱਤ, ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾ ਆਖ ਕੇ ਬੁਲਾਉਣਾ। ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ, ਲਗਾਵ।
ਹਮੇਸ਼ਾ ਉਹਨਾਂ ਨੂੰ ਪੁੱਛਦੇ ਰਹਿਣਾ, ਤੁਸੀਂ ਠੀਕ ਹੋ? ਉਹਨਾਂ ਦੀ ਸੇਵਾ ਕਰਨੀ, ਲੱਤਾਂ ਘੁੱਟਣੀਆਂ, ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀਂ ਹੱਥ ਲਗਾਉਣੇ, ਜੱਫੀ ਪਾਉਣੀ, ਪਿਆਰ ਕਰਨਾ ਤੇ ਅਸੀਸਾਂ ਲੈਣੀਆਂ। ਉਹਨਾਂ ਦੇ ਜੀਵਨ ਸਾਥੀ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣਾ ਉਹਨਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ। ਉਹਨਾਂ ਨੇ ਉਹਨਾਂ ਨੂੰ ਹਰ ਕਦਮ ਕਦਮ ਬਹੁਤ ਸਾਥ ਦਿੱਤਾ ਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਉਹਨਾਂ ਅਨੁਸਾਰ ਵੀਰ ਜੀ ਇੱਕ ਬਹੁਤ ਹੀ ਖੁਸ਼ ਦਿਲ, ਜਿੰਦਾ ਦਿਲ, ਖੁੱਲ੍ਹੇ ਸੁਭਾਅ ਦੇ ਤੇ ਸਦਾ ਹੀ ਜਿਉਂਦੇ ਰਹਿਣ ਵਾਲੇ ਜੀਵਨ ਸਾਥੀ ਹਨ। ਵੀਰ ਜੀ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੈਂ ਤੈਨੂੰ ਕਿਤੋਂ ਨਾ ਲੱਭਾਂ ਤਾਂ ਤੂੰ ਮੈਨੂੰ ਪਹਾੜਾਂ ਵਿੱਚ ਜਾ ਕੇ ਲੱਭ ਲਵੀਂ। ਤੇ ਅੱਜ ਸ਼ਾਇਦ ਉੱਥੇ ਹੀ ਅਲੋਪ ਹੋ ਗਏ। ਵੀਰ ਜੀ ਦਾ ਚਲੇ ਜਾਣਾ ਸਾਡੇ ਸਭਨਾਂ ਲਈ ਬਹੁਤ ਵੱਡਾ ਘਾਟਾ ਹੈ, ਪਰ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਅਸੀਂ ਸਦਾ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲੀਏ। ਉਹ ਬੜੇ ਹੈਲਥ ਕੌਂਸ਼ੀਅਸ ਸਨ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਇਹੀ ਸਾਡੀ ਅਸਲ ਪੂੰਜੀ ਹੈ। ਤੇ ਸਾਡੀ ਸਾਰਿਆਂ ਦੀ ਉਹਨਾਂ ਦੇ ਲਈ ਇਹੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੀਏ। ਸਿਹਤ ਦਾ ਧਿਆਨ ਰੱਖਾਂਗੇ, ਚੰਗੀ ਜ਼ਿੰਦਗੀ ਜੀ ਕੇ ਜਾਵਾਂਗੇ। ਵੀਰ ਜੀ ਦੀਆਂ ਯਾਦਾਂ ਸਦਾ ਸਾਡੇ ਦਿਲ ਵਿੱਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ। ਤੇ ਮੈਂ ਪਰਿਵਾਰ ਵੱਲੋਂ ਆਏ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਦੂਰੋਂ ਨੇੜਿਓਂ ਚੱਲ ਕੇ ਆਏ ਹੋਏ ਹਰ ਇੱਕ ਸੱਜਣ ਦਾ ਕੋਟਨ ਕੋਟ ਧੰਨਵਾਦ। ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।